ਕਿ ਜਿਹੜੇ ਬੱਜਰ ਪਾਪ ਹੁੰਦੇ ਆ, ਉਹਨਾਂ ਦੀ ਕਦੇ ਵਾਸਤੇ ਮਾਫੀ ਨਹੀਂ ਦਿੱਤੀ ਜਾਂਦੀ। ਗੁਰਮੁਖੋ, ਮਾਫੀ ਦੀ ਕੋਈ ਹੱਦ ਹੁੰਦੀ ਆ। ਸੰਨ 78 ਦੀ ਵਿਸਾਖੀ ਤੋਂ ਲੈ ਕਰਕੇ ਅੱਜ ਦੇ ਦਿਨ ਤੱਕ ਬਾਦਲ ਪਰਿਵਾਰ ਨੇ ਬੇਅੰਤ ਪਾਪ ਕੀਤੇ ਆ। ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਬੇਅਦਬੀ ਕਰਦਾ, ਕਰਵਾਉਂਦਾ ਜਾਂ ਕਰਨ ਵਾਲਿਆਂ ਦੀ ਹਮਾਇਤ ਕਰਦਾ, ਉਹਨੂੰ ਕਦੇ ਵਾਸਤੇ ਮਾਫੀ ਨਾ ਤਾਂ ਪਹਿਲਾਂ ਹੀ ਦਿੱਤੀ ਗਈ ਆ, ਨਾ ਹੁਣ ਦਿੱਤੀ ਜਾਵੇ। ਜੇ ਕਿਸੇ ਪ੍ਰੇਮੀ ਨੇ ਸੱਤਾ ਦੇ ਨਸ਼ੇ ਵਿੱਚ ਆ ਕਰਕੇ ਇਹਨਾਂ ਨੂੰ ਮਾਫੀ ਦੇਣ ਦਾ ਹੀਆ ਕੀਤਾ, ਸਿੱਖ ਪੰਥ, ਸਿੱਖ ਕੌਮ ਉਹਦਾ ਡਟ ਕੇ ਵਿਰੋਧ ਕਰੇਗੀ ਕਿ ਬਾਦਲ ਪਰਿਵਾਰ ਉਹਨਾਂ ਦੀ ਰਾਜ ਸੱਤਾ ਵਿੱਚ ਰਾਜ ਸੱਤਾ ਦਾ ਆਨੰਦ ਮਾਣਨ ਵਾਲੇ ਕਿਸੇ ਵੀ ਅਹੁਦੇਦਾਰ ਨੂੰ ਮੁਆਫੀ ਨਾ ਦਿੱਤੀ ਜਾਵੇ। ਜੇਕਰ ਮਾਫੀ ਦਿੱਤੀ, ਜੇ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਆ, ਉਹਦਾ ਜ਼ਿੰਮੇਵਾਰ ਮੁਆਫੀ ਦੇਣ ਵਾਲਾ ਹੋਵੇਗਾ। ਗੁਰਮੁਖੋ, ਮਾਫੀ ਦੀ ਕੋਈ ਹੱਦ ਹੁੰਦੀ ਆ। ਸੰਨ 78 ਦੀ ਵਿਸਾਖੀ ਤੋਂ ਲੈ ਕਰਕੇ ਅੱਜ ਦੇ ਦਿਨ ਤੱਕ ਬਾਦਲ ਪਰਿਵਾਰ ਨੇ ਬੇਅੰਤ ਪਾਪ ਕੀਤੇ ਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਦੀ ਰਾਜ ਸੱਤਾ ਦੇ ਦੌਰਾਨ ਬੁਰਜ ਜਵਾਹਰ ਸਿੰਘ ਵਾਲੇ ਤੋਂ ਚੋਰੀ ਹੋਏ। ਅਨੇਕਾਂ ਥਾਵਾਂ ਤੇ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਵਨ ਸਰੂਪ ਪੋਥੀਆਂ, ਗੁਟਕੇ ਸਾਹਿਬ ਦੀ ਨਿਰਾਦਰੀ ਕੀਤੀ ਗਈ ਆ। ਇਹ ਨਿਰਾਦਰੀ ਮਾਫੀ ਦੇ ਹੱਕਦਾਰ ਨਹੀਂ। ਜਿਨ੍ਹਾਂ ਨੇ ਬਾਦਲ ਰਾਜ ਦੇ ਵਿੱਚ ਰਹਿ ਕਰਕੇ ਸੱਤਾ ਦਾ ਆਨੰਦ ਮਾਣਿਆ, ਉਹਨਾਂ ਕਿਸੇ ਵੀ ਅਧਿਕਾਰੀ ਨੂੰ, ਭਾਵੇਂ ਉਹ ਮੰਤਰੀ ਸੀ, ਭਾਵੇਂ ਇਹਨਾਂ ਦਾ ਕੋਈ ਖੈਰ ਖਵਾਹ, ਉਹਨਾਂ ਨੂੰ ਕਿਸੇ ਵੀ ਕੀਮਤ ਤੇ ਮਾਫੀ ਨਹੀਂ ਦਿੱਤੀ ਜਾਣੀ ਚਾਹੀਦੀ। ਜੇ ਮਾਫੀ ਦੀ ਆਪਾਂ ਮਿਸਾਲ ਦੁਬਾਰਾ ਦੁਹਰਾਉਣਾ ਚਾਹੁੰਦੇ ਹਾਂ, ਇਹ ਮਾਫੀ ਆਪਣੇ ਦੌਰਾਨ ਪੰਜਵੇਂ ਪਾਤਸ਼ਾਹ ਨੂੰ ਸ਼ਹੀਦੀ ਕਰਨ ਵਾਲੇ ਚੰਦੂ ਪਾਪੀ ਨੇ ਵੀ ਮੰਗੀ ਹੋਣੀ ਆ। ਛੋਟੇ ਸਾਹਿਬਜ਼ਾਦਿਆਂ ਨੂੰ ਫੜਾਉਣ ਅਤੇ ਸ਼ਹੀਦ ਕਰਾਉਣ ਵਾਲੇ ਗੰਗੂ ਪਾਪੀ ਨੇ ਵੀ ਮਾਫੀ ਮੰਗੀ ਹੋਣੀ ਆ। ਗੁਰਮੁਖੋ, ਇਹ ਮਾਫੀ ਦੀ ਕੁਝ ਹੱਦ ਹੁੰਦੀ ਆ। ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਬੇਅਦਬੀ ਕਰਦਾ, ਕਰਵਾਉਂਦਾ ਜਾਂ ਕਰਨ ਵਾਲਿਆਂ ਦੀ ਹਮਾਇਤ ਕਰਦਾ, ਉਹਨੂੰ ਕਦੇ ਵਾਸਤੇ ਮਾਫੀ ਨਾ ਤਾਂ ਪਹਿਲਾਂ ਹੀ ਦਿੱਤੀ ਗਈ ਆ, ਨਾ ਹੁਣ ਦਿੱਤੀ ਜਾਵੇ। ਜੇ ਕਿਸੇ ਪ੍ਰੇਮੀ ਨੇ ਸੱਤਾ ਦੇ ਨਸ਼ੇ ਵਿੱਚ ਆ ਕਰਕੇ ਇਹਨਾਂ ਨੂੰ ਮਾਫੀ ਦੇਣ ਦਾ ਹੀਆ ਕੀਤਾ, ਸਿੱਖ ਪੰਥ, ਸਿੱਖ ਕੌਮ ਉਹਦਾ ਡਟ ਕੇ ਵਿਰੋਧ ਕਰੇਗੀ। ਮੈਂ ਆਪਣੇ ਵੱਲੋਂ ਸਮੂਹ ਧਾਰਮਿਕ, ਰਾਜਨੀਤਿਕ ਤੇ ਸਮਾਜਿਕ ਜਥੇਬੰਦੀਆਂ ਨੂੰ ਬੇਨਤੀ ਕਰਦਾ, ਪਿਤਾ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਹੀਦੀ ਤੋਂ ਬਾਅਦ ਉਹਨਾਂ ਦੇ ਸਾਹਿਬਜ਼ਾਦੇ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਮੀਰੀ ਤੇ ਪੀਰੀ ਦਾ ਸਿਧਾਂਤ ਬਖਸ਼ਿਆ, ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ, ਉਹ ਸਾਡੀ ਪ੍ਰਭੂ ਸੱਤਾ ਦਾ ਪ੍ਰਤੀਕ ਹੈ। ਇਸੇ ਤਰ੍ਹਾਂ ਸਾਡੇ ਵੱਡ ਵਡੇਰਿਆਂ ਪੁਰਖਿਆਂ ਨੇ ਕੁਰਬਾਨੀਆਂ ਦੇ ਕਰਕੇ ਸਿੱਖ ਕੌਮ ਵਾਸਤੇ, ਸਿੱਖ ਕੌਮ ਦੀ ਅਗਵਾਈ ਕਰਨ ਵਾਸਤੇ ਇੱਕ ਰਾਜਨੀਤਿਕ, ਇੱਕ ਧਾਰਮਿਕ ਜਥੇਬੰਦੀ ਖੜ੍ਹੀ ਕੀਤੀ। ਇਹਨਾਂ ਦੇ ਉੱਪਰ, ਸਾਰਿਆਂ ਦੇ ਉੱਪਰ ਬਾਦਲ ਪਰਿਵਾਰ ਦਾ ਕਬਜ਼ਾ, ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਬਾਦਲ ਪਰਿਵਾਰ ਦਾ ਕਬਜ਼ਾ, ਸ਼੍ਰੋਮਣੀ ਅਕਾਲੀ ਦਲ ਦੇ ਉੱਪਰ ਬਾਦਲ ਪਰਿਵਾਰ ਦਾ ਕਬਜ਼ਾ, ਇਸੇ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਪਰ ਵੀ ਬਾਦਲ ਪਰਿਵਾਰ ਦਾ ਕਬਜ਼ਾ। ਮੈਂ ਆਪਣੇ ਵੱਲੋਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ, ਆਪਣੇ ਧਰਮ, ਆਪਣੇ ਧੜੇ ਨਾਲੋਂ ਧਰਮ ਨੂੰ ਪਹਿਲ ਦੇ ਆਧਾਰ ਤੇ ਆ ਕਰਕੇ ਆਓ ਆਪਾਂ ਰਲ ਮਿਲ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਆਜ਼ਾਦ ਕਰਾਈਏ, ਸ਼੍ਰੋਮਣੀ ਅਕਾਲੀ ਦਲ ਨੂੰ ਆਜ਼ਾਦ ਕਰਾਈਏ, ਇਸੇ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਕਰਾਈਏ। ਜੇ ਆਪਾਂ ਧਰਮ ਦੇ ਨਾਲੋਂ ਧੜੇ ਨੂੰ ਜ਼ਿਆਦਾ ਪਹਿਲ ਦੇ ਆਧਾਰ ਤੇ ਲਿਆ, ਗੁਰਮੁਖੋ, ਆਉਣ ਵਾਲੇ ਸਮੇਂ ਵਿੱਚ ਸਾਡੀਆਂ ਪੀੜ੍ਹੀਆਂ ਸਾਡੇ ਉੱਪਰ ਕਿੰਤੂ ਤੇ ਤਰ੍ਹਾਂ ਤਰ੍ਹਾਂ ਦੇ ਸਵਾਲ ਕਰਨਗੀਆਂ। ਆਓ ਆਪਾਂ ਧੜੇ ਨਾਲੋਂ ਧਰਮ ਨੂੰ ਪਹਿਲ ਦੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਆਜ਼ਾਦ ਕਰਾਈਏ, ਸ਼੍ਰੋਮਣੀ ਅਕਾਲੀ ਦਲ ਨੂੰ ਆਜ਼ਾਦ ਕਰਾਈਏ, ਇਸੇ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਕਰਾਈਏ। ਦੁਬਾਰਾ ਫੇਰ ਮੈਂ ਆਪਣੇ ਵੱਲੋਂ ਬੇਨਤੀ ਕਰਦਾ ਕਿ ਬਾਦਲ ਪਰਿਵਾਰ, ਉਹਨਾਂ ਦੀ ਰਾਜ ਸੱਤਾ ਵਿੱਚ ਰਾਜ ਸੱਤਾ ਦਾ ਆਨੰਦ ਮਾਣਨ ਵਾਲੇ ਕਿਸੇ ਵੀ ਅਹੁਦੇਦਾਰ ਨੂੰ ਮੁਆਫੀ ਨਾ ਦਿੱਤੀ ਜਾਵੇ। ਜੇਕਰ ਮਾਫੀ ਦਿੱਤੀ, ਜੇ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਆ, ਉਹਦਾ ਜ਼ਿੰਮੇਵਾਰ ਮੁਆਫੀ ਦੇਣ ਵਾਲਾ ਹੋਵੇਗਾ। ਇਹ ਬੇਨਤੀ ਮੇਰੀ ਸਾਰੀਆਂ ਸੰਗਤਾਂ ਨੇ ਪ੍ਰਵਾਨ ਕਰਨੀ। ਸਾਡਾ ਜਾਤੀ ਤੌਰ ਤੇ ਕਿਸੇ ਦੇ ਨਾਲ ਕੋਈ ਵੈਰ ਵਿਰੋਧ ਨਹੀਂ, ਪਰ ਜਿਹੜੀ ਸਿਧਾਂਤਕ ਗੱਲ ਆ ਉਹਦੇ ਨਾਲ ਅਸੀਂ ਕਿਸੇ ਦਾ ਲਿਹਾਜ਼ ਨਹੀਂ ਕਰਾਂਗੇ। ਗੁਰਮੁਖੋ, ਸਿਧਾਂਤਾਂ ਦੇ ਨਾਲ ਸਮਝੌਤੇ ਨਹੀਂ ਹੁੰਦੇ। ਸਮਝੌਤੇ ਹੁੰਦੇ ਕੇਵਲ ਮਾੜੀਆਂ ਮੋਟੀਆਂ ਗਲਤੀਆਂ ਦੀ ਮਾਫੀ ਹੁੰਦੀ ਆ, ਪਰ ਜਿਹੜੇ ਬੱਜਰ ਪਾਪ ਹੁੰਦੇ ਆ ਉਹ ਕਦੇ ਵਾਸਤੇ ਮਾਫ ਨਹੀਂ ਕੀਤੇ ਜਾਂਦੇ। ਇਸ ਕਰਕੇ ਇਹਨਾਂ ਨੇ ਰਾਜ ਸੱਤਾ ਦੇ ਨਸ਼ੇ ਵਿੱਚ ਆ ਕਰਕੇ ਬੱਜਰ ਪਾਪ ਕੀਤੇ ਆ, ਇਹਨਾਂ ਨੂੰ ਕਦੇ ਵਾਸਤੇ ਸਿੱਖ ਕੌਮ ਤਖਤਾਂ ਦੇ ਉੱਪਰ ਕਦੇ ਵਾਸਤੇ ਮਾਫੀ ਨਾ ਦਿੱਤੀ ਆ ਤੇ ਨਾ ਦੇਣ ਦੇਵੇਗੀ।
ਭਾਈ ਸਾਹਿਬ, ਸਿਰਫ ਇੱਕ ਪਰਿਵਾਰ ਵਾਸਤੇ ਹੀ ਹੈ ਕਿ ਪੂਰੀ ਸ਼੍ਰੋਮਣੀ ਅਕਾਲੀ ਦਲ ਵਾਸਤੇ?
ਨਹੀਂ, ਜਿਨ੍ਹਾਂ ਨੇ ਮੈਂ ਬੇਨਤੀ ਕੀਤੀ ਆ, ਬਾਦਲ ਸਰਕਾਰ ਦੇ ਸਮੇਂ ਵਿੱਚ ਰਾਜ ਸੱਤਾ ਦਾ ਆਨੰਦ ਮਾਣਿਆ, ਭਾਵੇਂ ਉਹ ਚੰਦੂਮਾਜਰਾ ਤੇ ਭਾਵੇਂ ਬੀਬੀ ਜਗੀਰ ਕੌਰ ਆ ਤੇ ਭਾਵੇਂ ਹੋਰ ਕੋਈ ਆ, ਜਿਨ੍ਹਾਂ ਜਿਨ੍ਹਾਂ ਨੇ ਉਸ ਟਾਈਮ ਤੇ ਆਪਣੇ ਮੂੰਹ ਨੂੰ ਤਾਲਾ ਮਾਰ ਕੇ ਰੱਖਿਆ, ਜੇਕਰ ਇਹਨਾਂ ਦੇ ਅੰਦਰ ਗੁਰੂ ਦਾ ਪਿਆਰ ਸਤਿਕਾਰ ਸੀ, ਪੰਥ ਨਾਲ ਪਿਆਰ ਤੇ ਸਤਿਕਾਰ ਸੀ, ਉਦੋਂ ਕਿਉਂ ਨਹੀਂ ਬੋਲੇ? ਹੁਣ ਬਾਦਲ ਪਰਿਵਾਰ ਦਾ ਜਿਹੜਾ ਮਿਆਰ ਆ ਉਹ ਬਹੁਤ ਜ਼ਿਆਦਾ ਨੀਵਾਂ ਜਾ ਚੁੱਕਾ। ਆਪਣੀ ਸਾਖ ਨੂੰ ਬਹਾਲ ਕਰਨ ਵਾਸਤੇ ਇਹ ਡੌਂਡੀ ਪਿੱਟਦੇ ਆ, ਡਰਾਮਾ ਕਰਦੇ ਆ। ਸਿੱਖ ਕੌਮ ਕਦੇ ਵਾਸਤੇ ਇਹਨਾਂ ਦੇ ਡਰਾਮੇ ਕੀਤੇ ਹੋਏ ਦਾ ਸ਼ਿਕਾਰ ਕਦੇ ਵਾਸਤੇ ਨਹੀਂ ਹੋਵੇਗੀ।
15 ਦਿਨਾਂ ਦੇ ਅੰਦਰ ਅੰਦਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਵਾਸਤੇ ਸਪਸ਼ਟੀਕਰਨ ਲਿਖਤੀ ਰੂਪ ਦੇਣ ਲਈ ਕਿਹਾ ਸੁਖਬੀਰ ਬਾਦਲ ਨੇ।
ਅਸੀਂ ਉਹਦਾ ਸਖਤ ਵਿਰੋਧ ਕਰਦੇ। ਮੈਂ ਵਾਰ-ਵਾਰ ਇਹੀ ਬੇਨਤੀ ਕਰਦਾ ਕਿ ਜਿਹੜੇ ਬੱਜਰ ਪਾਪ ਹੁੰਦੇ ਆ ਉਹਨਾਂ ਦੀ ਕਦੇ ਵਾਸਤੇ ਮਾਫੀ ਨਹੀਂ ਦਿੱਤੀ ਜਾਂਦੀ। ਇਸ ਕਰਕੇ ਕੋਈ ਵੀ ਮਾਫੀ ਲੈਣ ਤੇ ਮਾਫੀ ਦੇਣ ਦਾ ਸਵਾਲ ਪੈਦਾ ਨਾ ਕਰੇ। ਜੇਕਰ ਮਾਫੀ ਲੈਣ ਤੇ ਮਾਫੀ ਦੇਣ ਦਾ ਕੋਈ ਸਵਾਲ ਪੈਦਾ ਹੋਇਆ, ਇਹਦਾ ਜਿਹੜਾ ਖਮਿਆਜਾ ਜਾਂ ਨਫਾ ਨੁਕਸਾਨ ਹੈ ਉਹਦਾ ਜ਼ਿੰਮੇਵਾਰ ਖੁਦ ਉਹ ਆਪ ਹੋਵੇਗਾ। ਇਸ ਕਰਕੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਸਾਡਾ ਕਿਸੇ ਨਾਲ ਵੈਰ ਵਿਰੋਧ ਨਹੀਂ, ਪਰ ਬੱਜਰ ਪਾਪ ਵਾਲੇ ਨੂੰ ਕਦੇ ਵਾਸਤੇ ਮਾਫੀ ਨਹੀਂ ਦਿੱਤੀ ਜਾਂਦੀ।
ਭਾਈ ਸਾਹਿਬ, ਜਿਹੜਾ ਤੁਸੀਂ ਨਾਅਰਾ ਦੇ ਰਹੇ ਹੋ ਵੀ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਈਏ, ਇਸ ਇਕੱਠ ਦੀ ਅਗਵਾਈ ਕੋਈ ਸੰਪਰਦਾ ਕਰੇਗੀ, ਕੋਈ ਪਾਰਟੀ ਜਾਂ ਜਥੇਬੰਦੀ ਕਰੇਗੀ?
ਵੇਖੋ, ਕੋਈ ਵੀ ਇਹ ਖੁੱਲ੍ਹਾ ਮੈਦਾਨ ਹੈ, ਆ ਕਰਕੇ ਮੈਦਾਨ ਵਿੱਚ ਸੇਵਾ ਕਰ ਸਕਦਾ। ਪੰਥ ਜਿਹੜਾ ਉਹ ਵਿਸ਼ਾਲ ਹੈ, ਕੋਈ ਵੀ ਜਿਹੜਾ ਪੰਥ ਦੀ ਅਗਵਾਈ ਕਰਦਾ, ਚੰਗੇ ਕੰਮ ਕਰਦਾ, ਆਪਣੇ ਆਪ ਆਪ ਮੁਹਾਰੇ ਸਿੱਖ ਕੌਮ ਉਹਦੇ ਮਗਰ ਉਹਦੀ ਅਗਵਾਈ ਜਿਹੜੀ ਉਹ ਕਬੂਲ ਕਰਦੀ ਹੈ, ਕਿਸੇ ਨੂੰ ਕਹਿਣ ਦੀ ਜ਼ਰੂਰਤ ਨਹੀਂ।
ਭਾਈ ਸਾਹਿਬ, ਜੇ ਅਗਰ ਮਾਫੀ ਦਿੱਤੀ ਜਾਂਦੀ ਹੈ ਜਾਂ ਕੁਛ ਇਹੋ ਜਿਹਾ ਕੋਈ ਫੈਸਲਾ ਲਿਆ ਜਾਂਦਾ ਤਾਂ ਫਿਰ ਤੁਹਾਡਾ ਅਗਲਾ ਐਕਸ਼ਨ
ਅਸੀਂ ਇਹਦਾ ਸਖਤ ਵਿਰੋਧ ਕਰਾਂਗੇ।
ਕਿਸ
ਅਸੀਂ ਉਹਨੂੰ ਕਦੇ ਵਾਸਤੇ ਇਸ ਤਖਤ ਸਾਹਿਬ ਦੇ ਉੱਤੇ, ਕਿਉਂਕਿ ਇਹ ਸਾਰਿਆਂ ਦਾ ਸਾਂਝਾ, ਇਹ ਇਕੱਲੇ ਬਾਦਲ ਪਰਿਵਾਰ ਦਾ ਨਹੀਂ, ਇਹ ਬਾਦਲ ਦੀ ਕਮੇਟੀ ਦਾ ਨਹੀਂ, ਇਹ ਸਮੁੱਚੀ ਕੌਮ ਦਾ ਪੰਥ ਆ। ਇਸ ਕਰਕੇ ਜਿਹੜੀ ਕੌਮ ਆ ਕਦੇ ਵਾਸਤੇ ਤਖਤ ਸਾਹਿਬ ਤੇ ਪੇਸ਼ ਹੋ ਕਰਕੇ ਇਹਨਾਂ ਨੂੰ ਮਾਫੀ ਨਹੀਂ ਦੇਣ ਦੇਵੇਗੀ। ਹਾਂ, ਜਿਵੇਂ ਸ਼ਰਧਾਲੂ ਦੇ ਤੌਰ ਤੇ ਕੋਈ ਦਰਸ਼ਨ ਕਰ ਸਕਦਾ, ਮੱਥਾ ਟੇਕ ਸਕਦਾ, ਲੰਗਰ ਛਕ ਸਕਦਾ, ਸੇਵਾ ਕਰ ਸਕਦਾ, ਪਰ ਮਾਫੀ ਦੇ ਤੌਰ ਤੇ ਜਦੋਂ ਬਾਦਲ ਪਰਿਵਾਰ ਜਾਂ ਉਹਨਾਂ ਦੇ ਅਹੁਦੇਦਾਰ ਆਉਣਗੇ, ਅਸੀਂ ਇਹਦਾ ਸਖਤ ਵਿਰੋਧ ਕਰਾਂਗੇ।
ਸੋ ਇੱਕ ਅਕਾਲੀ ਦਲ ਦਾ ਹੋਰ ਨਵਾਂ ਬਿਆਨ ਸਾਹਮਣੇ ਆਇਆ ਕਿ ਭਾਈ ਜਸਬੀਰ ਸਿੰਘ ਰੂਡੀਆ ਨੂੰ ਅਕਾਲੀ ਦਲ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ।
ਵੇਖੋ, ਇਹ ਆਪਣੇ ਮੂੰਹ ਦੀਆਂ ਗੱਲਾਂ ਹੁੰਦੀਆਂ। ਪੰਜਾਬ ਦੀ ਧਰਤੀ ਤੇ ਅਨੇਕਾਂ ਜਥੇਬੰਦੀਆਂ ਬਣੀਆਂ। ਮੈਂ ਜਿਹੜੇ ਇਹੋ ਜਿਹੇ ਝੂਠੇ ਜਾਂ ਸ਼ੋਸ਼ੇ ਛੱਡਦੇ ਆ, ਮੈਂ ਬੇਨਤੀ ਕਰਦਾ ਕਿ ਆਪਾਂ ਜਿਹੜਾ ਸਾਡੇ ਵੱਡ ਵਡੇਰਿਆਂ ਨੇ, ਪੁਰਖਿਆਂ ਨੇ ਕੁਰਬਾਨੀ ਦੇ ਕਰਕੇ ਸ਼੍ਰੋਮਣੀ ਅਕਾਲੀ ਦਲ ਸਾਨ ਦੀ ਝੋਲੀ ਵਿੱਚ ਪਾਇਆ, ਆਪਾਂ ਦੁਬਾਰਾ ਉਹਨੂੰ ਬਹਾਲ ਕਰੀਏ। ਆਪਣੀ ਨਵੀਂ ਪਾਰਟੀ ਬਣਾਉਣ ਦੀ ਕੋਈ ਵੀ ਆਪਾਂ ਇਹੋ ਜਿਹੀ ਸ਼ੋਸ਼ਾਬਾਜ਼ੀ ਨਾ ਕਰੀਏ।
ਸੋ ਇਹ ਤੁਹਾਡਾ ਜਿਹੜਾ ਹੁਣ ਦਾ ਪੰਥਕ ਐਲਾਨ ਹੈ, ਇਹ ਸਿਰਫ ਮਾਫੀ ਨੂੰ ਲੈ ਕੇ ਹੈ ਕਿ ਜਾਂ ਜਿਹੜੀਆਂ ਪਿੱਛੇ ਬੇਅਦਬੀ ਹੋਈ ਗੁਰੂ ਗ੍ਰੰਥ ਸਾਹਿਬ ਜੀ ਦੀ, ਉਹਨਾਂ ਨੂੰ ਵਿਚਾਰਿਆ ਜਾਏਗਾ?
ਅਸੀਂ ਜਿਹੜੇ ਸਾਰੇ ਸਿੱਖ ਕੌਮ ਦੇ ਮਸਲੇ ਵਿਚਾਰਨ ਵਾਲੇ ਸਾਰਿਆਂ ਦੇ ਉੱਪਰ ਗੰਭੀਰ ਵਿਚਾਰ ਕਰਾਂਗੇ, ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕਰਾਂਗੇ।
ਮੌਜੂਦਾ ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ? ਤਾਂ ਕੋਈ ਸਜ਼ਾਵਾਂ ਠੋਸ ਮਿਲ ਨਹੀਂ ਸਕੀਆਂ ਜਿਹੜੇ ਦੋਸ਼ੀ।
ਨਹੀਂ ਜੀ, ਸਰਕਾਰਾਂ ਸਿੱਖ ਕੌਮ ਵਾਸਤੇ ਬੇਅਦਬੀ ਦੇ ਸਬੰਧ ਵਿੱਚ ਜਿਸ ਤਰ੍ਹਾਂ ਬਾਦਲ ਸਰਕਾਰ ਸੀ, ਉਸ ਤੋਂ ਬਾਅਦ ਕੈਪਟਨ ਸਰਕਾਰ ਆਈ, ਉਸ ਤੋਂ ਬਾਅਦ ਚੰਨੀ ਸਰਕਾਰ, ਇਸੇ ਤਰ੍ਹਾਂ ਭਗਵੰਤ ਮਾਨ ਦੀ ਸਰਕਾਰ ਆਈ ਆ। ਬੇਅਦਬੀਆਂ ਜਿਉਂ ਦੀਆਂ ਤਿਉਂ ਹੁੰਦੀਆਂ, ਨਾ ਬੇਅਦਬੀ ਵਾਲੇ ਨੂੰ ਕਦੇ ਇਹ ਪਿਛਲੀਆਂ ਸਰਕਾਰਾਂ ਨੇ ਸਜ਼ਾ ਦਿੱਤੀ ਹੈ ਤੇ ਨਾ ਹੁਣ ਵਾਲੀ ਸਰਕਾਰ ਨੇ ਕਿਸੇ ਬੇਅਦਬੀ ਵਾਲੇ ਨੂੰ ਫੜਿਆ। ਮਿਸਾਲ ਦੇ ਤੌਰ ਤੇ ਆਪਣਾ ਮਾਂ ਪਿਓ ਮਰ ਜਾਂਦਾ, ਕੋਈ ਅਹੁਦੇਦਾਰ ਮਰ ਜਾਂਦਾ, ਸਾਰੇ ਰਾਜਨੀਤਿਕ ਬੰਦੇ ਉੱਥੇ ਇਕੱਠੇ ਹੋ ਜਾਂਦੇ ਆ, ਪਰ ਜਿੱਥੇ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਬੇਅਦਬੀ ਹੁੰਦੀ ਆ, ਨਾ ਪੰਜਾਬ ਦਾ ਮੁੱਖ ਮੰਤਰੀ ਆਉਂਦਾ, ਨਾ ਉਹਨਾਂ ਦਾ ਕੋਈ ਅਹੁਦੇਦਾਰ ਆਉਂਦਾ ਤੇ ਨਾ ਸੈਂਟਰ ਦਾ ਕੋਈ ਵਜ਼ੀਰ ਆਉਂਦਾ।
ਅਸੀਂ ਸਮਝਿਆ ਕਿ ਬੇਅਦਬੀ ਹੋਈ, ਅਗਨ ਭੇਟ ਹੋ ਗਏ, ਆਪਾਂ ਨਵਾਂ ਸਰੂਪ ਲਿਆ ਸਕਦੇ ਹਾਂ, ਪਰ ਗੁਰਮੁਖੋ ਨਹੀਂ, ਇਹ ਸਮੁੱਚੀ ਲਕਾਈ ਦੇ ਗੁਰੂ ਆ, ਇਕੱਲੇ ਸਿੱਖਾਂ ਦੇ ਨਹੀਂ। ਇਹਨਾਂ ਨੇ ਬੇਅਦਬੀ ਨਾ ਤਾਂ ਰੋਕਣ ਦਾ ਯਤਨ ਪਹਿਲੀਆਂ ਸਰਕਾਰਾਂ ਨੇ ਕੀਤਾ, ਨਾ ਪਹਿਲੀਆਂ ਸਰਕਾਰਾਂ ਨੇ ਦੋਸ਼ੀਆਂ ਨੂੰ ਸਜ਼ਾ ਦਿੱਤੀ ਆ, ਤੇ ਨਾ ਮੌਜੂਦਾ ਸਰਕਾਰ ਨੇ ਬੇਅਦਬੀ ਨੂੰ ਰੋਕਣ ਦਾ ਯਤਨ ਕੀਤਾ ਤੇ ਨਾ ਬੇਅਦਬੀ ਕਰਨ ਵਾਲੇ ਦੋਸ਼ੀਆਂ ਨੂੰ ਸਜ਼ਾ ਦੇਣ ਵਾਸਤੇ ਜਿਹੜੇ ਸਿੱਖ ਹਿਰਦੇ ਵਲੂੰਧਰੇ ਆ ਉਹਨਾਂ ਨੂੰ ਮਲਮ ਲਾਉਣ ਦਾ ਯਤਨ ਮੌਜੂਦਾ ਸਰਕਾਰ ਨੇ ਬਿਲਕੁਲ ਨਹੀਂ ਕੀਤਾ ਜੀ।
ਪ੍ਰੇਮ ਸਿੰਘ ਚੰਦੂਮਾਜਰਾ ਜਿਹੜੇ ਨੇ, ਉਹਨਾਂ ਨੇ ਖਿਮਾ ਜਾਚਨਾ ਪੱਤਰ ਦਿੱਤਾ ਸ਼੍ਰੀ ਅਕਾਲ ਤਖਤ ਸਾਹਿਬ ਤੇ, ਪਰ ਕਿਹਾ ਜਾਂਦਾ ਹੈ ਕਿ ਉਹਨਾਂ ਹੀ ਜਿਹੜਾ ਵਾ ਸੌਦਾ ਸਾਹਿਬ ਜਿਹੜੇ ਜਿਹਨੂੰ ਮਾਫੀ ਦਿੱਤੀ, ਉਹਦੀ ਪੋਸ਼ਾਕ ਲੈ ਕੇ ਉਹ ਆਪ ਗਏ ਸੀ ਉਸ।
ਮੈਂ ਸਮੁੱਚੇ ਤੌਰ ਤੇ ਸਾਰਿਆਂ ਵਾਸਤੇ ਬੇਨਤੀ ਕੀਤੀ, ਭਾਵੇਂ ਪ੍ਰੇਮ ਚੰਦੂਮਾਜਰਾ ਹੋਵੇ, ਕੋਈ ਵੀ ਅਹੁਦੇਦਾਰ ਹੋਵੇ, ਜਿਨ੍ਹਾਂ ਨੇ ਬਾਦਲ ਰਾਜ ਦੀ ਸੱਤਾ ਵਿੱਚ ਸੱਤਾ ਦਾ ਆਨੰਦ ਮਾਣਿਆ, ਕੋਈ ਵੀ ਮਾਫੀ ਦਾ ਹੱਕਦਾਰ ਨਹੀਂ।